ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਰਾਮ ਕਲੀ ਮਹੱਲਾ ਪੰਜਵਾ। ਰੈਣ ਦਿਨਸ ਜਪਉ ਹਰ ਨਾਉ, ਆਗੈ ਦਰਗਹਿ ਪਾਵਹੁ ਥਾਉ।
ਆਗੈ ਪਦ ਤੇ ਵਿਸਰਾਮ ਲਾ ਦੋ। ਆਗੈ ਦਰਗਹਿ ਪਾਵੋ ਥਾਉ।
ਸਦਾ ਆਨੰਦ ਨਾ ਹੋਵੀ ਸੋਗ, ਕਬਹੂ ਨਾ ਵਿਆਪੈ ਹਉਮੈ ਰੋਗ। ਖੋਜੋ ਸੰਤੋ ਹਰ ਬ੍ਰਹਮ ਗਿਆਨੀ, ਬਿਸਮਨ ਬਿਸਮ ਭਏ ਬਿਸਮਾਦਾ। ਪਰਮ ਗਾਤ ਪਾਵਹਿ ਹਰ ਸਿਮਰ ਪਰਾਨੀ। ਰਹਾਉ। ਗਨ ਮਿਨ ਦੇਖੋ ਸਗਲ ਵਿਚਾਰ।
ਗਨ ਮਿਨ ਦੇਖੋ, ਇੱਥੇ ਵਿਸਰਾਮ ਹੈ। ਗਿਣ ਕੇ ਮਾਪ ਤੋਲ ਕੇ ਦੇਖ ਲਵੋ ਸਾਰੇ ਵਿਚਾਰ ਕਰਕੇ।
ਨਾਮ ਬਿਨਾ ਕੋ ਸਕੈ ਨਾ ਤਾਰ, ਸਗਲ ਉਪਾਵ ਨਾ ਚਾਲਹਿ ਸੰਗ। ਭਵਜਲ ਤਰੀਐ ਪ੍ਰਭ ਕੈ ਰੰਗ, ਦੇਹੀ ਧੋਇ ਨਾ ਉਤਰੈ ਮੈਲ। ਹਉਮੈ ਵਿਆਪੈ ਦੁਬਦਾ ਫੈਲ, ਹਰ ਹਰ ਔਖਦ ਜੋ ਜਨ ਖਾਏ।
ਔਖਦ ਹਰ ਹਰ ਔਖਦ ਜੋ ਜਨ ਖਾਏ।
ਤਾ ਕਾ ਰੋਗ ਸਗਲ ਮਿਟ ਜਾਏ। ਕਰ ਕਿਰਪਾ ਪਾਰ ਬ੍ਰਹਮ ਦਇਆਲ, ਮਨ ਤੇ ਕਬਹੁ ਨਾ ਵਿਸਰ ਗੋਪਾਲ। ਤੇਰੇ ਦਾਸ ਕੀ ਕਬਹੁ
ਕਬਹੂ ਨਹੀਂ ਕਹਿਣਾ, ਮਨ ਤੇ ਕਬਹੂ ਨਾ ਬਿਸਰ ਗੋਪਾਲ।
ਮਨ ਤੇ ਕਬਹੁ ਨਾ ਵਿਸਰ ਗੋਪਾਲ। ਤੇਰੇ ਦਾਸ ਕੀ ਹੋਵਾ ਧੂਰ, ਨਾਨਕ ਕੀ ਪ੍ਰਭ ਸਰਦਾ ਪੂਰ।
ਰਾਮ ਕਲੀ ਮਹੱਲਾ ਪੰਜਵਾ।
ਕਿੰਨੀ ਕਿੰਨੀ ਵਾਰ ਦੱਸਿਆ ਵੀ ਧੱਦਾ ਜਿਹੜਾ ਹੈ ਉਹ ਸਹੀ ਢੰਗ ਨਾਲ ਬੋਲੋ, ਸਰਦਾ ਬੋਲੋ। ਸਰਦਾ ਕਹਤਾ ਤਾਂ ਦੱਦਾ ਲੱਗ ਗਿਆ। ਇਸ ਕਰਕੇ ਜਿਵੇਂ ਔਖਦ, ਇਹ ਤੇ ਆਪਣੇ ਆਪ ਹੀ ਪਤਾ ਲੱਗ ਜਾਣੇ ਚਾਹੀਦੇ ਆ ਵੀ ਧੱਦਾ ਕਿਵੇਂ ਬੋਲਣਾ, ਦੱਦਾ ਕਿਵੇਂ ਬੋਲਣਾ। ਜੇ ਔਖਦ ਕਹਤਾ ਤਾਂ ਦੱਦਾ ਲੱਗ ਗਿਆ, ਜੇ ਔਖਦ ਕਹਤਾ ਤਾਂ ਧੱਦਾ ਲੱਗ ਗਿਆ। ਮਿਹਨਤ ਆਪਾਂ ਕਰਦੇ ਨਹੀਂ, ਨਾ ਧਿਆਨ ਦਿੰਦੇ ਆ, ਇਸ ਕਰਕੇ ਸ਼ੁੱਧ ਹੁੰਦਾ ਨਹੀਂ ਪਾਠ।
ਰਾਮ ਕਲੀ ਮਹੱਲਾ ਪੰਜਵਾ। ਤੇਰੀ ਸਰਣ ਪੂਰੇ ਗੁਰਦੇਵ, ਤੁਧ ਬਿਨ ਦੂਜਾ ਨਾਹੀ ਕੋਇ।
ਦੁੱਧ ਬਿਨ, ਇੱਥੇ ਵਿਸਰਾਮ, ਦੂਜਾ ਨਾਹੀ ਕੋਈ।
ਤੁਧ ਬਿਨ ਦੂਜਾ ਨਾਹੀ ਕੋਇ। ਤੂੰ ਸਮਰੱਥ ਪੂਰਨ ਪਾਰ ਬ੍ਰਹਮ, ਸੋ ਧਿਆਏ ਪੂਰਾ ਜਿਸ ਕਰਮ।
ਤਰਨ ਤਾਰਨ ਪ੍ਰਭ ਤੇਰੋ ਨਾਉ। ਏਕਾ ਸਰਣ ਗਹੀ ਮਨ ਮੇਰੈ, ਤੁਧ ਬਿਨ ਦੂਜਾ ਨਾਹੀ ਠਾਉ। ਰਹਾਉ। ਜਪ ਜਪ ਜੀਵਾ ਤੇਰਾ ਨਾਉ, ਆਗੈ ਦਰਗਹਿ ਪਾਵਉ ਠਾਉ।
ਆਗੈ ਦਰਗਹਿ ਪਾਵੋ ਠਾਉ।
ਆਗੈ ਦਰਗਹਿ ਪਾਵਉ ਠਾਉ। ਦੂਖ ਅੰਧੇਰਾ ਮਨ ਤੇ ਜਾਇ, ਦੁਰਮਤ ਬਿਨਸੈ ਰਾਚੈ ਹਰ ਨਾਇ। ਚਰਨ ਕਮਲ ਸਿਓ ਲਾਗੀ ਪ੍ਰੀਤ, ਗੁਰ ਪੂਰੇ ਕੀ ਨਿਰਮਲ ਰੀਤ। ਭਉ ਭਾਗਾ ਨਿਰਭਉ ਮਨ ਬਸੈ।
ਭਉ ਭਾਗਾ, ਭਾਗਾ ਗਾ ਨੂੰ ਭਾਰਾ ਨਹੀਂ ਕਰਨਾ। ਭਉ ਭਾਗਾ, ਇੱਥੇ ਵਿਸਰਾਮ। ਨਿਰਭਉ ਨਿਰਭਉ ਮਨ ਬਸੈ।
ਭਉ ਭਾਗਾ ਨਿਰਭਉ ਮਨ ਬਸੈ।
ਭੱਗਾ ਬੋਲ ਜਾਂਦਾ ਭਾਗਾ, ਗਾ ਥੋੜਾ ਭਾਗਾ, ਭਾਗਾ ਗੱਗਾ ਬੋਲਣਾ।
ਭਉ ਭਾਗਾ ਨਿਰਭਉ ਮਨ ਬਸੈ। ਅੰਮ੍ਰਿਤ ਨਾਮ ਰਸਨਾ ਨਿਤ ਜਪੈ। ਕੋਟ ਜਨਮ ਕੇ ਕਾਟੇ ਫਾਹੇ, ਪਾਇਆ ਲਾਭ ਸੱਚਾ ਧਨ ਲਾਹੇ। ਤੋਟ ਨਾ ਆਵੈ ਅਖੁੱਟ ਭੰਡਾਰ, ਨਾਨਕ ਭਗਤ ਸੁਹ ਹੈ ਹਰ ਦਵਾਰ।
ਨਾਨਕ ਇੱਥੇ ਵਿਸਰਾਮ ਹੈ, ਭਗਤ ਸੋ ਹੈ ਹਰ ਦੁਆਰ। ਰਾਮਕਲੀ ਮਹੱਲਾ ਪੰਜਵਾ। ਰਤਨ ਜਵੇਹਰ ਨਾਮ ਸਤ ਸੰਤੋਖ ਗਿਆਨ ਸੂਖ ਸਹਿਜ ਦਇਆ ਕਾ ਪੂਤਾ ਹਰ ਭਗਤਾ ਹਵਾਲੈ ਹੋਤਾ। ਹਰ ਪਦ ਤੇ ਵਿਸਰਾਮ। ਮੇਰੇ RAM ਕੋ ਭੰਡਾਰ ਖਾਤ ਖਰਚ ਕਛ ਤੋਟ ਨ ਆਵੈ, ਅੰਤ ਨਹੀਂ ਹਰ ਪਾਰਾਵਾਰ। ਰਹਾਉ। ਕੀਰਤਨ ਨਿਰਮੋਲਕ ਹੀਰਾ ਆਨੰਦ ਗੁਣੀ ਗਹੀਰਾ। ਅਨਹਦ ਬਾਣੀ ਪੂੰਜੀ ਸੰਤਨ ਹੱਥ ਆਈ ਕੂੰਜੀ। ਸੁਨ ਸਮਾਧ ਗੁਫਾ ਸੰਤਨ ਹੱਥ ਰਾਖੀ ਕੂੰਜੀ ਸੁ- ਸੁਨ ਸਮਾਧ ਗੁਫਾ ਤਹ ਆਸਨ। ਗੁਫਾ ਪਦ ਤੇ ਵਿਸਰਾਮ ਲਾਉਣਾ ਹੈ। ਸੁਨ ਸਮਾਧ ਗੁਫਾ ਤਹ ਆਸਨ। ਕੇਵਲ ਬ੍ਰਹਮ ਪੂਰਨ ਤਹ ਬਾਸਨ। ਭਗਤ ਸੰਗ ਪ੍ਰਭ ਗੋਸ਼ਟ ਕਰਤ। ਗੋਸਟ ਨਹੀਂ ਕਹਿਣਾ, ਗੋਸ਼ਟ ਹੀ ਉਚਾਰਨ ਕਰਨਾ। ਤਹ ਹਰਖ ਨ ਸੋਗਾ ਨ ਜਨਮ ਨ ਮਰਤ। ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ। ਤਹ ਇੱਥੇ ਯਮਕ ਲਾ ਦੇਣੀ ਹੈ। ਹਰਖ ਨ ਸੋਗ, ਇੱਥੇ ਵਿਸਰਾਮ। ਨ ਜਨਮ, ਇੱਥੇ ਇੱਥੇ ਥੋੜਾ ਠਹਿਰਾ, ਨ ਮਰਤ। ਕਰ ਕਿਰਪਾ ਜਿਸ ਆਪ ਦਿਵਾਇਆ, ਸਾਧ ਸੰਗ ਤਿਨ ਹਰ ਧਨ ਪਾਇਆ। ਦਇਆਲ ਪੁਰਖ ਨਾਨਕ ਅਰਦਾਸ, ਹਰ ਮੇਰੀ ਵਰਤਣ ਹਰ ਮੇਰੀ ਰਾਸ। ਕਰ ਕਿਰਪਾ ਜਿਸ ਆਪ ਦਿਵਾਇਆ, ਸਾਧ ਸੰਗ ਤਿਨ ਹਰ ਧਨ ਪਾਇਆ।
ਦਇਆਲ ਪੁਰਖ ਨਾਨਕ ਅਰਦਾਸ, ਹਰ ਮੇਰੀ ਵਰਤਣ ਹਰ ਮੇਰੀ ਰਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।